ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਔਰ ਮੁਬਾਰਕ ਦਿੰਦਾ ਯੰਗਸਟਾਰ ਫੁੱਟਬਾਲ ਕਲੱਬ ਅੰਮ੍ਰਿਤਸਰ ਨੂੰ, ਜਿਨ੍ਹਾਂ ਦੇ ਸਾਰੇ ਸਹਿਯੋਗ ਨਾਲ ਇਹ ਡਰੱਗਸ ਦੇ ਅਗੇਂਸਟ ਜਿਹੜੀ ਸਾਡੀ ਅਵੇਅਰਨੈਸ ਡਰਾਈਵ ਦੇ ਵਿੱਚ ਇੱਕ ਫੁੱਟਬਾਲ ਟੂਰਨਾਮੈਂਟ ਕਰਾਇਆ ਗਿਆ। ਔਰ ਇਹਦਾ ਮੇਨ ਮੈਸੇਜ ਸਾਡਾ ਇਹੀ ਹੈ ਕਿ ਅਸੀਂ ਜਿਹੜਾ ਆਪਣਾ ਯੂਥ ਹੈ, ਇਹਨੂੰ ਆਪਾਂ ਡਰੱਗਸ ਤੋਂ ਦੂਰ ਲੈ ਕੇ ਜਾਈਏ ਔਰ ਉਹ ਫੀਲਡ ਸਪੋਰਟਸ ਦੇ ਵਿੱਚ ਅੱਗੇ ਆਉਣ, ਜਿਨ੍ਹਾਂ ਨਾਲ ਉਹਨਾਂ ਦੀ ਸਿਹਤ ਔਰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਓਵਰਆਲ ਸੁਸਾਇਟੀ ਨੂੰ ਅੱਛਾ ਮੈਸੇਜ ਜਾਵੇ।
ਮੈਂ ਸੁਖਚੈਨ ਸਿੰਘ, ਪ੍ਰੈਜ਼ੀਡੈਂਟ, ਡਿਸਟ੍ਰਿਕਟ ਫੁੱਟਬਾਲ ਐਸੋਸੀਏਸ਼ਨ ਅੰਮ੍ਰਿਤਸਰ। ਅੱਜ ਦਾ ਜਿਹੜਾ ਟੂਰਨਾਮੈਂਟ ਹੈ, ਇਹ ਅਸੀਂ ਯੰਗਸਟਾਰ ਫੁੱਟਬਾਲ ਕਲੱਬ ਵੱਲੋਂ ਅਤੇ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਸਹਿਯੋਗ ਨਾਲ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਵਾ। ਇਸ ਦੇ ਵਿੱਚ ਟੋਟਲ ਜਿਹੜੀ ਅੱਠ ਟੀਮਾਂ ਨੇ ਹਿੱਸਾ ਲਿਆ ਤੇ ਅਸੀਂ ਜਿਹੜੀ ਅੱਜ ਜੇਤੂ ਟੀਮ ਆ, ਉਹਨਾਂ ਨੂੰ ਪ੍ਰਾਈਜ਼ ਦਿੱਤੇ ਗਏ ਆ। ਜਿਹੜੀ ਇਹਦੇ ਵਿੱਚ ਵਿਨਰ ਆਈ ਆ, ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਟੀਮ ਵਿਨਰ ਆਈ ਆ ਫਸਟ ਤੇ ਸੈਕੰਡ ਆਈ ਆ ਖਾਲਸਾ
ਕੀ ਇਨਾਮ ਰਾਸ਼ੀ ਜਿਹੜੀਆਂ ਅੱਜ ਦੀਆਂ ਦਿੱਤੇ ਗਏ ਇਨਾਮ ਵੰਡ ਸਮਾਰੋਹ 'ਚ?
ਹਾਂਜੀ, ਜਿਹੜੀ ਫਸਟ ਜਿਹੜੀ ਉਹਨੂੰ 51,000 ਦਾ ਨਗਦ ਇਨਾਮ ਦਿੱਤਾ ਗਿਆ, ਨਾਲ ਟਰੋਫੀ ਨਾਲ ਸਨਮਾਨਿਤ ਕੀਤਾ ਗਿਆ। ਜਿਹੜੀ ਸੈਕੰਡ ਆ, ਉਹਨਾਂ ਨੂੰ 41,000 ਨਗਦ ਰਾਸ਼ੀ ਦਿੱਤੀ ਗਈ ਆ ਤੇ ਨਾਲ ਉਹਨਾਂ ਨੂੰ ਟਰੋਫੀਆਂ ਦਿੱਤੀਆਂ ਗਈਆਂ ਮੁੰਡਿਆਂ ਨੂੰ।
ਕੌਣ ਸੀ ਅੱਜ ਦੇ ਮੁੱਖ ਮਹਿਮਾਨ, ਕੌਣ ਸਨ?
ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸੀਗੇ ਤੇ ਨਾਲ ਸਾਡੇ ਮੇਰੇ ਨਾਲ ਨੇ ਇਸ ਵਕਤ ਖੜੇ ਸਰਦਾਰ ਸੁਰਾਜ ਸਿੰਘ ਜੀ ਸ਼ਾਮ ਵਾਈਸ ਪ੍ਰੈਜ਼ੀਡੈਂਟ, ਸਰਦਾਰ ਹਰਜੀਤ ਸਿੰਘ ਜੀ, ਸਰਦਾਰ ਹਰਜਿੰਦਰ ਸਿੰਘ ਖਹਿਰਾ ਸਾਹਿਬ, ਸਰਦਾਰ ਜੋਗਿੰਦਰ ਸਿੰਘ ਜੀ। ਇਹ ਸਾਡੀ ਕਲੱਬ ਦੇ ਮੈਂਬਰ ਨੇ। ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਸੰਪੰਨ ਕਰਵਾਇਆ ਗਿਆ ਤੇ ਸਰਦਾਰ ਸੁਦਰਸ਼ਨ ਸਿੰਘ ਜੀ ਡਿਪਟੀ ਸਾਹਿਬ ਜਿਹੜੇ ਹੈਗੇ ਸਾਡੇ ਨਾਲ, ਉਹਨਾਂ ਦਾ ਪੂਰਾ ਸਹਿਯੋਗ ਸੀਗਾ ਜੀ। ਤੇ ਅੱਜ ਬੜਾ ਸ਼ਾਨੋ ਸ਼ੌਕਤ ਨਾਲ ਟੂਰਨਾਮੈਂਟ ਜਿਹੜਾ ਸੁੱਖ ਸੁੱਖਾਂ ਨਾਲ ਜਿਹੜਾ ਸਮਾਪਤ ਹੋਇਆ।